ਸਾਡੇ ਅੱਜ ਦੇ ਚੀਫ ਗੈਸਟ ਜਗਸ਼ਰਨ ਸਿੰਘ ਮਾਹਲ ਜੀ ਤੇ ਸਾਡੇ ਨਵੇਂ ਚੁਣੇ MLA ਸਾਹਿਬ, ਪੁਰਾਣੇ, ਤੇ ਮੇਰੇ ਵੀਰੋ, ਭੈਣੋ, ਭਰਾਓ ਤੇ ਮੀਡੀਆ ਕਰਮੀ ਅੱਜ ਵੱਧ ਚੜ੍ਹ ਕੇ ਆਏ ਨੇ, ਉਹਨਾਂ ਨੂੰ ਵੀ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਕੈਨੇਡਾ ਡੇ ਦੀਆਂ ਵੀ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਮੈਂ ਕਾਹਲੀ 'ਚ ਆਂ, ਮੈਂ ਕਿਹਾ ਕਹਿੰਦੇ ਸੀ ਨਾ ਟਾਈਮ ਨਾ ਬਹੁਤਾ ਲੈ ਜਿਓ, ਕਿ ਥੋੜ੍ਹੀ ਜਿਹੀ ਮੇਰੀ ਕਵਿਤਾ ਲੰਬੀ ਆ, ਹਨਾ। ਮੈਂ ਤੁਹਾਨੂੰ ਸੁਣਾਉਂਗੀ ਕੈਨੇਡਾ। ਉਂਝ ਤਾਂ ਆਪਣੇ ਜਿਹੜੇ ਪਹਿਲੇ ਬੋਲ ਕੇ ਗਏ ਨੇ, ਬਹੁਤ ਸੋਹਣਾ ਉਹ ਸਾਰਾ ਨਿਚੋੜ ਦੇ ਗਏ ਆ ਕੈਨੇਡਾ ਦਾ, ਪਰ ਮੈਂ ਆਪਣੇ ਮੁਤਾਬਕ ਬੋਲਦੀ ਆਂ। ਇੱਥੇ ਕਿਸੇ ਚੀਜ਼ ਦਾ ਨਾ ਘਾਟਾ ਏ, ਨਾਨਕ ਪਨੀਰ ਤੇ ਸ਼ੇਰ ਦਾ ਆਟਾ ਏ। ਚੱਕੀ ਵਾਲੇ ਆਟੇ ਦੀਆਂ ਚੱਕੀਆਂ ਬਥੇਰੀਆਂ, ਕੰਮ ਦੀ ਨਾ ਘਾਟ ਕੋਈ, ਤੋੜੇ ਜਾ ਕੇ ਬੇਰੀਆਂ। ਕਈ ਸਰੀ 'ਚ ਜਾ ਕੇ ਬੇਰੀਆਂ ਵੀ ਤੋੜ ਲੈਂਦੇ ਆ ਉੱਧਰ, ਹਨਾ, ਆਕਸਫੋਰਡ ਕੰਨੀ। ਘਰੋਂ ਆ ਕੇ ਚੱਕਦੇ ਤੇ ਘਰੇ ਆ ਕੇ ਤਾਰਦੇ, ਇੱਕ ਦੋ ਨੂੰ ਛੱਡ ਕੇ ਬਾਕੀ ਪੈਸੇ ਵੀ ਨਹੀਂ ਮਾਰਦੇ। ਵਾਹ ਜਿਨ੍ਹਾਂ ਚੰਗੇ ਠੇਕੇਦਾਰਾਂ ਨਾਲ ਪਾ ਲਿਆ, ਨੋਟ ਗਿਣ ਗਿਣ ਬੇਬੇ ਬਾਪੂਆਂ ਨੇ ਥੁੱਕ ਵੀ ਮੁਕਾ ਲਿਆ। ਇੱਥੇ ਤੁਲਪ ਮਨਾਉਂਦੇ, ਇੱਥੇ ਤੁਲਪ ਮਨਾਉਂਦੇ, ਉਹ ਫੁੱਲ ਹੈ ਗੁਲਾਬ ਦਾ। ਜਿੰਨਾ ਕੁ ਫਰਕ ਹੈ ਕਟਾਰ ਤੇ ਰਬਾਬ ਦਾ, ਓਨਾ ਕੁ ਫਰਕ ਹੈ ਕੈਨੇਡਾ ਤੇ ਪੰਜਾਬ ਦਾ। ਰਾਤੀਂ 10 ਵਜੇ ਤੱਕ ਸੂਰਜ ਏ ਜਾਗਦਾ, ਤੇ ਫੱਗਣ ਦੇ ਮਹੀਨੇ ਵਿੱਚ ਨਜ਼ਾਰਾ ਲੈ ਲਓ ਪੋਹ ਮਾਘ ਦਾ। ਠੰਡ ਪੈ ਜਾਊ ਦੇਖ ਕੇ ਬਰਫ਼ ਦੀਆਂ ਢੇਰੀਆਂ, ਸੈਰ ਸਪਾਟੇ ਲਈ ਪਾਰਕਾਂ ਬਥੇਰੀਆਂ। ਟਾਈਮ ਹੈ ਨਹੀਂ ਬਾਕੀ ਹਰ ਚੀਜ਼ ਦੀ ਭਰਮਾਰ ਹੈ, ਟਾਈਮ ਹੈ ਨਹੀਂ ਬਾਕੀ ਹਰ ਚੀਜ਼ ਦੀ ਭਰਮਾਰ ਏ। ਖੁਸ਼ੀ ਗਮੀ ਲਈ ਦਿਨ ਐਤਵਾਰ ਏ। ਬਾਕੀ ਇੱਥੇ ਵਿਹਲੜਾਂ ਦਾ ਕੰਮ ਕਾਰ ਕੋਈ ਨਾ, ਕੰਮ ਚੋਰ ਫੁਕਰੇ ਤੇ ਆਲਸੇ ਨੂੰ ਢੋਈ ਨਹੀਂ। ਮਿਲਦੇ ਆ ਡਾਲਰ ਇੱਥੇ ਸਮਿਆਂ ਦੇ ਵੱਟੇ ਨੇ, ਕਿਉਂਕਿ ਜਿਹੜਾ ਵੱਧ ਟਾਈਮ ਲਾ ਦਿੰਦਾ, ਉਹਨੂੰ ਓਵਰ ਟਾਈਮ ਮਿਲਦਾ। ਜਦੋਂ ਆਪਾਂ ਇੱਥੇ ਗੋਰਿਆਂ ਵਿਚਾਰਿਆਂ, ਇੰਗਲਿਸ਼ ਲੋਕਾਂ ਦੀ ਛੁੱਟੀ ਹੁੰਦੀ ਆ, ਉਹ ਆਪਾਂ ਭਾਲਦੇ ਰਹਿੰਦੇ ਆਂ ਵੀ ਜੇ ਸਾਨੂੰ ਅੱਜ ਦਾ ਦਿਨ ਮਿਲ ਜੇ ਨਾ, ਢਾਈ ਗੁਣਾ ਤਨਖਾਹ ਮਿਲ ਜੂ। ਹਾਂ, ਜਾਗਦਿਆਂ ਨੂੰ ਕੱਟੀਆਂ ਤੇ ਸੁੱਤਿਆਂ ਨੂੰ ਕੱਟੇ ਨੇ। ਕਾਮਯਾਬ ਉਹ ਜੋ ਅਲਾਰਮ ਨਾਲ ਜਾਗਦਾ। ਜਿੰਨਾ ਕੁ ਫਰਕ ਹੈ ਕਟਾਰ ਤੇ ਰਬਾਬ ਦਾ, ਓਨਾ ਕੁ ਫਰਕ ਹੈ ਕੈਨੇਡਾ ਤੇ ਪੰਜਾਬ ਦਾ। ਸੀਜ਼ਨ ਜੇ ਲੱਗ ਜੇ ਮਾੜੀ ਤੋਂ ਮਾੜੀ ਜੇ, 10,000 ਤੋਂ ਟੁੱਟਦੀ ਨਾ ਦਿਹਾੜੀ ਜੇ। ਇੱਥੇ ਦੇ ਨਹੀਂ, ਇੰਡੀਆ, ਆਪਾਂ ਤਾਂ ਜਦੀ ਗੁਣਾ ਕਰਦੇ ਆਂ। ਸਸਤੀ ਸ਼ਰਾਬ ਕੰਮ ਵੋਦਕਾ ਜੇ, ਸਬਜ਼ੀ ਤੋਂ ਸਸਤਾ ਬੱਕਰਾ ਅਚਾਰੀ ਜੇ। ਕੱਪੜਿਆਂ ਦੇ ਨਾਲ ਇੱਥੇ ਭਰੀ ਅਲਮਾਰੀ ਜੇ, ਉਮਰ ਲੰਘਾਤੀ ਕੰਮ ਆਲਿਆਂ ਨਾਲ ਸਾਰੀ ਜੇ। ਵੇਖਿਆ ਨਾ ਪਾ ਕੇ ਕੋਈ ਲੀੜਾ ਰਿਵਾਜ ਦਾ। ਹੁਣ ਅਸੀਂ ਤਾਂ ਪਾਉਂਦੇ ਆਂ ਬੁੱਢੇ ਹੋ ਕੇ, ਸਾਨੂੰ ਤਾਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ ਆਪਾਂ ਸਾਰਿਆਂ ਨੂੰ ਹੀ, ਹਨਾ। ਆਪਾਂ ਨੂੰ ਤਾਂ ਹੁਣ ਲੱਗਦਾ ਵੀ ਕੈਨੇਡਾ 'ਚ ਆਏ ਆਂ।
ਹਾਂ, ਵੇਖਿਆ ਨਾ ਪਾ ਕੇ ਕੋਈ ਲੀੜਾ ਰਿਵਾਜ ਦਾ, ਜਿੰਨਾ ਕੁ ਫਰਕ ਹੈ ਕਟਾਰ ਤੇ ਰਬਾਬ ਦਾ, ਓਨਾ ਕੁ ਫਰਕ ਹੈ ਕੈਨੇਡਾ ਤੇ ਪੰਜਾਬ ਦਾ। ਬਹੁਤਿਆਂ ਦੇ ਇੱਥੇ ਚੰਗੇ ਵੱਡੇ ਕਾਰੋਬਾਰ ਨੇ, ਵੇਚ ਕੇ ਜ਼ਮੀਨਾਂ ਇੱਥੇ ਆ ਗਏ ਕਈ ਸਰਦਾਰ ਨੇ। ਇੱਥੇ ਆ ਕੇ ਲੱਭੀ ਨਾ ਜੋ ਲੱਭਦੇ ਬਹਾਰ ਨੇ, ਸਿਆਣਿਆਂ ਦੇ ਇੱਥੇ ਆ ਕੇ ਢੁੱਕਦੇ ਵਿਚਾਰ ਨੇ। ਸੱਚੀਆਂ ਗੱਲਾਂ ਮੱਕਿਓਂ ਪਰ੍ਹਾਂ ਤਾਂ ਫਿਰ ਉਜਾੜ ਨੇ। ਸਿਰ ਬਿਨਾਂ ਕਈ ਸਰਦਾਰ ਨੇ, ਇੱਥੇ ਆ ਕੇ ਲੱਭੀ ਨਾ ਜੋ ਲੱਭਦੇ ਬਹਾਰ ਨੇ। ਸੁਰ ਬਿਨਾਂ ਦੱਸੋ ਕਦੋਂ ਮੁੱਲ ਪੈਂਦਾ ਸਾਜ਼ ਦਾ। ਜਿੰਨਾ ਕੁ ਫਰਕ ਹੈ ਕਟਾਰ ਤੇ ਰਬਾਬ ਦਾ, ਓਨਾ ਕੁ ਫਰਕ ਹੈ ਕੈਨੇਡਾ ਤੇ ਪੰਜਾਬ ਦਾ। ਛੱਡ ਕੇ ਮੁਰੱਬੇ ਜਿਹੜੇ ਇੱਥੇ ਆ ਕੇ ਵਸੇ ਨੇ, ਛੱਡ ਕੇ ਮੁਰੱਬੇ ਜਿਹੜੇ ਇੱਥੇ ਆ ਕੇ ਵਸੇ ਨੇ, ਉੱਤੋਂ ਉੱਤੋਂ ਖੁਸ਼, ਵਿੱਚੋਂ ਪਤਾ ਫਸੇ ਨੇ। 10 ਬੰਦੇ ਪੰਪ ਤੇ ਸੀ ਤੇਲ ਜਿਹਦਾ ਭਰਦੇ, ਜਿਹਦੇ ਉੱਥੇ ਏਡੇ ਏਡੇ ਕਾਰੋਬਾਰ ਸੀ, ਪੁੱਤ ਦੇਖੇ ਉਹਨਾਂ ਦੇ ਡਿਲੀਵਰੀਆਂ ਕਰਦੇ। ਪੰਜਾਬ ਜ਼ਮੀਨਾਂ ਪਿੰਡ ਜਿਨ੍ਹਾਂ ਠੇਕੇ ਉੱਤੇ ਚਾੜ੍ਹੀਆਂ, ਆਪ ਇੱਥੇ ਨਰਸਰੀਆਂ 'ਚ ਲਾਉਂਦੇ ਨੇ ਦਿਹਾੜੀਆਂ। ਕਈ ਆਏ ਘਰ ਦੀ ਸੱਚੀ ਮਜਬੂਰੀ ਏ, ਕਈ ਆਏ ਨੇ ਜਿਨ੍ਹਾਂ ਦੀ ਮਜਬੂਰੀ ਸੀਗੀ। ਕੌੜਾ ਘੁੱਟ ਭਰੇ ਬਿਨਾਂ ਮਿਲਦੀ ਨਾ ਚੂਰੀ ਏ। ਰੱਜੇ ਪੁੱਜੇ ਕਾਹਤੋਂ 60-60 ਲੱਖ ਲਾ ਕੇ ਆ ਗਏ, ਫਿਰ ਕਹਿੰਦੇ ਉੱਥੇ ਇੰਨੇ ਭਈਏ ਕਾਹਤੋਂ ਆ ਗਏ? ਫਿਰ ਆਪਾਂ ਕਹਿੰਦੇ ਹਾਂ ਸਾਡੇ ਉੱਥੇ ਸਾਂਭ ਨਾ ਲੈਣ, ਹੁਣ ਇੱਕ ਗੱਲ ਹੀ ਹੋਊਗੀ। ਗਾਲੜਾਂ ਨਹੀਂ ਰਾਜ ਲੈਣਾ, ਉੱਜੜ ਗਏ ਬਾਗ ਦਾ। ਜਿੰਨਾ ਕੁ ਫਰਕ ਹੈ ਕਟਾਰ ਤੇ ਰਬਾਬ ਦਾ, ਓਨਾ ਕੁ ਫਰਕ ਹੈ ਕੈਨੇਡਾ ਤੇ ਪੰਜਾਬ ਦਾ। ਕਈਆਂ ਦੇ ਸ਼ੁਰੂ ਹੁੰਦੇ ਦਿਨ ਢਲੇ ਸਵੇਰੇ ਨੇ, ਜਿਹੜੇ ਰਾਤ ਲਾਉਂਦੇ ਆ ਉਹਨਾਂ ਦੀ ਗੱਲ ਆ। ਮੁੱਕਦੇ ਨਾ ਸਫ਼ਰ ਟਰੱਕਾਂ ਵਿੱਚ ਡੇਰੇ ਨੇ। ਚੌਥੇ ਦਿਨ ਅੱਕ ਕੇ ਟਰੱਕ ਖੋਲ੍ਹੀ ਵਾਰੀ ਆ, ਦੂਜੇ ਦਿਨ ਫੇਰ ਉਹੀ ਜਾਣ ਦੀ ਤਿਆਰੀ ਆ। ਵੇਖਣ ਨੂੰ ਲੱਗਦੀ ਕਮਾਈ ਬੜੀ ਸੌਖੀ ਏ, ਬਰਫ਼ ਤੇ ਚੜ੍ਹਾਈ ਚੜ੍ਹਨੀ ਬੜੀ ਔਖੀ ਏ। ਦਿਨ ਰਾਤ ਪੈਂਦਾ ਇੱਥੇ ਸੜਕਾਂ ਤੇ ਭੱਜਣਾ, ਸੌਖਾ ਨਹੀਂਓ ਵੀਰਿਆ ਕੈਨੇਡਾ ਵਾਲੇ ਵੱਜਣਾ, ਸੌਖਾ ਨਹੀਂਓ ਵੀਰਿਆ ਕੈਨੇਡਾ ਵਾਲੇ ਵੱਜਣਾ। ਕਈਆਂ ਦੇ ਸਰੀਰ ਇੱਥੇ ਰੂਹ ਪਿੰਡ ਫਿਰਦੀ, ਕਈਆਂ ਦੇ ਸਰੀਰ ਇੱਥੇ ਰੂਹ ਪਿੰਡ ਫਿਰਦੀ, ਕਈਆਂ ਲਾਈ ਮੁੜਨ ਦੀ ਆਸ ਬੜੇ ਚਿਰ ਦੀ। ਆਪਣਾ ਸੀ ਘਰ ਨਾ ਕੋਈ ਕਿਸ਼ਤਾਂ ਦੇ ਪੰਗੇ ਸੀ, ਆਪਣਾ ਸੀ ਘਰ ਨਾ ਕੋਈ ਕਿਸ਼ਤਾਂ ਦੇ ਪੰਗੇ ਸੀ, ਗੱਡੀਆਂ ਨਾਲੋਂ ਕਹਿੰਦੇ ਗੱਡੇ ਉੱਥੇ ਚੰਗੇ ਸੀ। ਇੱਥੇ ਦੱਸੋ ਸੱਜਰ ਸੂਈ ਕਿਹਨੇ ਚੋਣੀ ਏ, ਮੱਖਣ ਦੀ ਰੀਸ ਕਿੱਥੋਂ ਬਟਰ ਤੋਂ ਹੋਣੀ ਏ। ਤਾਜ਼ਾ ਦੁੱਧ ਪੀਤੇ ਹੋਇਆਂ ਮੁੱਦਤਾਂ ਬਥੇਰੀਆਂ, ਉੱਥੇ ਘਰੇ ਬਾਪੂ ਬੇਬੇ ਕੋਲ ਪੰਜ ਨੇ ਲਵੇਰੀਆਂ। ਕੁੱਟ-ਕੁੱਟ ਖਾਂਦੇ ਨੇ ਦੇਸੀ ਘਿਓ ਦੀਆਂ ਚੂਰੀਆਂ, ਕੁੱਟ-ਕੁੱਟ ਖਾਂਦੇ ਨੇ ਦੇਸੀ ਘਿਓ ਦੀਆਂ ਚੂਰੀਆਂ। ਇੱਥੇ ਪੈਕਟਾਂ ਵਿੱਚ ਮਿਲੇ, ਇੱਥੇ ਪੈਕਟਾਂ ਵਿੱਚ ਮਿਲੇ, ਉੱਥੇ ਪਿੰਡ 1.5 ਕਿੱਲਾ ਸਾਗ ਦਾ। ਜਿੰਨਾ ਕੁ ਫਰਕ ਹੈ ਕਟਾਰ ਤੇ ਰਬਾਬ ਦਾ, ਓਨਾ ਕੁ ਫਰਕ ਹੈ ਕੈਨੇਡਾ ਤੇ ਪੰਜਾਬ ਦਾ, ਓਨਾ ਕੁ ਫਰਕ ਹੈ ਕੈਨੇਡਾ ਤੇ ਪੰਜਾਬ ਦਾ। ਧੰਨਵਾਦ ਜੀ।